ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸ਼ਹੀਦ ਬਾਬਾ ਨੈਣਾ ਸਿੰਘ ਜੋ ਕਿ ਡਰਾ ਆਪਾਂ ਚਲਾ ਰੱਖਿਆ ਸੀਗਾ, ਅੱਜ ਉਸ ਦਾ ਤੀਸਰਾ ਡਰਾ ਕੱਢਣ ਜਾ ਰਹੇ ਹਾਂ ਅਸੀਂ ਪਿੰਡ ਬੱਲਰਿਆਂ ਵਿਖੇ। ਇਹ ਆਪਣੀਆਂ ਪਰਚੀਆਂ ਪਈਆਂ ਨੇ ਜੀ, ਬਾਬਾ ਜੀ ਬੈਠੇ ਨੇ, ਸੰਗਤ ਬੈਠੀ ਹੈ ਤੇ ਆਹ ਆਪਣੀਆਂ ਪਰਚੀਆਂ ਪਈਆਂ ਨੇ। ਰਲਾਓ ਵੀਰੇ ਪਰਚੀ ਇੱਕ ਜਣਾ।
ਕੂਪਨ ਸਕੀਮ ਹੈ।
ਕੂਪਨ ਸਕੀਮ ਹੈ ਜਿਹੜੀ, ਉਹ ਕੱਢਣ ਜਾ ਰਹੇ ਹਾਂ ਜੀ।
ਵਾਸ਼ਿੰਗ ਮਸ਼ੀਨ ਤੇ ਗੀਜ਼ਰ।
ਵਾਸ਼ਿੰਗ ਮਸ਼ੀਨ ਤੇ ਗੀਜ਼ਰ ਕੱਢਣਾ ਆਪਾਂ ਨੇ ਅੱਜ, ਜਿਹੜਾ ਕਿ ਹਰ ਮਹੀਨੇ ਦਾ ਆਪਾਂ ਡਰਾ ਇੱਕ ਰੱਖ ਦਿੰਦੇ ਸੀਗੇ, ਤੇ ਇਸ ਵਾਰ ਆਪਾਂ ਗੀਜ਼ਰ ਤੇ ਵਾਸ਼ਿੰਗ ਮਸ਼ੀਨ ਕੱਢਣੀ ਆ। ਆਇਓ ਬਾਬਾ ਜੀ।
ਬਾਬਾ ਅਮਰਜੀਤ ਜੀ, ਚੱਕੋ ਜੀ।
ਆਇਓ ਬਾਬਾ ਜੀ।
ਇੱਕ ਪਰਚੀ ਚੱਕ।
ਇੱਕ ਪਰਚੀ ਚੱਕ ਦਿਓ ਬਾਬਾ ਜੀ।
ਇੱਕ ਤੁਸੀਂ ਚੱਕ ਤੁਸੀਂ ਚੱਕੋ ਜੀ ਆਪ।
ਬਾਬਾ ਦੇ ਚੱਕ।
ਚੱਕ ਦਿਓ ਆਪਣੇ ਆਪ ਜੀ।
ਇੱਕ ਚੱਕ ਬਾਬਾ, ਇੱਕ।
ਹਾਂ, ਇੱਕ ਚੱਕੋ ਜੀ ਪਹਿਲਾਂ, ਇੱਕ ਚੱਕੋ।
ਇੱਕ ਸਾਰੀਆਂ ਨਹੀਂ।
ਡਬਲ ਨੇ ਜੀ।
ਇੱਕ ਚੱਕੋ ਜੀ।
ਇੱਕ ਚੱਕੋ।
ਹੋਰ ਚੱਕੋ ਜੀ ਇੱਕ।
ਇੱਕ ਚੱਕ ਲੈ ਬਾਬਾ।
ਬਸ।
ਇੱਕ ਦੂਜੇ ਬਾਬੇ ਤੋਂ ਵੀ ਚੁਕਾਈ ਦਿਓ।
ਇੱਕ ਮਿੰਟ ਖੜ ਜਾ, ਇੱਕ ਮਿੰਟ ਪਹਿਲਾਂ ਖੋਲ ਲੈਂਦੇ। ਕੋਈ ਗੱਲ ਨਹੀਂ।
ਇਹਦੀ ਲਓ ਫੋਟੋ ਲਓ ਜੀ ਚੰਗੀ ਤਰ੍ਹਾਂ, ਨੰਬਰ ਵੀ ਲੈ ਲਓ।
ਇਹ ਨੰਬਰ ਹੈ ਜੀ ਪਚਾਨਵੇਂ ਨੌ ਸੌ ਵੀਹ ਇਕਾਹਠ ਸੱਤ ਸੌ ਛਿਆਸੀ, ਬਾਰਾਂ ਹਜ਼ਾਰ ਤਿੰਨ ਸੌ ਅਠਾਈ ਨੰਬਰ ਪਰਚੀ ਦਾ ਜੀ। ਫੋਨ ਲਾਓ ਜੀ ਇਹਨਾਂ ਨੂੰ।
ਹੁਣ ਲਾ ਜਾਓ।
ਫੋਨ ਲਾ ਦਿਓ ਪਹਿਲਾਂ ਮਾੜਾ ਜਿਹਾ।
ਉਹ ਲਾ ਲੈ ਜਾਓ। ਲਾਈਓ ਜੀ ਪਚਾਨਵੇਂ ਇਕਾਹਠ ਸੱਤ ਸੌ ਛਿਆਸੀ।
ਪਚਾਨਵੇਂ ਨੌ ਸੌ ਵੀਹ ਫੋਨ ਲਾਓ ਜੀ ਪਹਿਲਾਂ, ਕਿੱਥੋਂ ਤੇ ਬੋਲਦੇ ਨੇ ਪਤਾ ਲੱਗ ਜਾਏਗਾ।
ਲਾਈ ਵੀਰ।
ਲਾ ਦਿਓ ਇਹ ਲਵਾਂ।
ਪਚਾਨਵੇਂ ਨੌ ਸੌ ਵੀਹ ਇਕਾਹਠ
ਕੀ ਨਿਕਲਿਆ ਇਹ?
ਇਹ ਨਿਕਲੇ ਵਾਸ਼ਿੰਗ ਮਸ਼ੀਨ ਨਿਕਲੀ ਆ।
ਹਾਂ, ਫਿਰ ਇਹ ਵੀ ਬੋਲੋ।
ਵਾਸ਼ਿੰਗ ਮਸ਼ੀਨ ਦੀ ਕਾ ਪਰਚੀ
ਖੜੇ ਖੜੇ, ਬਸ ਇੱਕ ਮਿੰਟ ਬੋਲ।
ਸਾਵਧਾਨ, ਜੇਕਰ ਤੁਹਾਨੂੰ ਅਣਜਾਣ ਨੰਬਰਾਂ ਤੋਂ ਕਾਲਾਂ ਆਉਂਦੀਆਂ ਨੇ, ਜਿਨ੍ਹਾਂ ਵਿੱਚ ਸਿਮ ਡੀਐਕਟੀਵੇਟ ਕਰਨ, ਬਿਜਲੀ ਕਟੌਤੀ, K Y C update ਜਾਂ ਰਿਸ਼ਤੇਦਾਰਾਂ ਦੇ ਬਿਮਾਰ ਜਾਂ
ਲੈ ਲਓ
ਹੈਲੋ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ, ਕਿੱਥੋਂ ਬੋਲਦੇ ਹੋ ਜੀ?
ਤੁਸੀਂ ਦੱਸੋ ਜੀ, ਕਿੱਥੇ ਲਾਇਆ ਜੀ?
ਵੀਰੇ, ਆਪਾਂ ਤਾਂ ਗੁਰਦੁਆਰੇ ਦੀ ਪਰਚੀ ਕਟਾਈ ਹੋਈ ਹੈ ਜੀ ਬੱਲਰਿਆਂ ਦੀ।
ਹਾਂਜੀ ਵੀਰੇ।
ਕਿਹੜਾ ਪਿੰਡ ਹੈ ਜੀ ਆਪਣਾ?
ਸ਼ੇਰਗੜ੍ਹ ਸੀਆਂ ਸਿੰਘ ਵਾਲਾ ਬਾਈ ਜੀ।
ਅੱਛਾ ਜੀ, ਇੱਕ ਆਪਣੀ ਵਾਸ਼ਿੰਗ ਮਸ਼ੀਨ ਨਿਕਲੀ ਹੈ ਵੀਰੇ ਕੂਪਨ ਚੋਂ।
ਓਕੇ ਬਾਈ ਜੀ।
ਬਾਰਾਂ ਹਜ਼ਾਰ ਤਿੰਨ ਸੌ ਅਠਾਈ ਨੰਬਰ ਹੈ ਪਰਚੀ ਦਾ। ਪਰਚੀ ਲੈ ਕੇ ਆ ਜਿਓ ਤੇ ਮਸ਼ੀਨ ਲੈ ਜਿਓ ਜੀ।
ਸ਼ੁਕਰੀਆ ਬਾਈ ਜੀ।
ਹਾਂ, ਤੇ ਬਾਕੀ ਲਾਈਵ ਚੱਲ ਰਿਹਾ ਵੀਰੇ, ਫੋਨ ਕਰਿਆ ਜੀ ਆਪਾਂ ਨੂੰ।
ਅਹ, ਹੁਣੀ ਨਿਕਲੀ ਆ ਬਾਈ ਜੀ?
ਹਾਂ, ਹੁਣੀ ਕੱਢੀ ਹੈ, ਦੋ ਕੁ ਮਿੰਟ ਹੋਏ ਨੇ ਫੋਨ ਲਾਇਆ ਵੀਰੇ ਤੈਨੂੰ।
ਕੌਣ ਬੋਲ ਰਿਹਾ ਵੀਰੇ ਇਹ ਆਪਣਾ ਬੱਲਰੇ ਤੋਂ?
ਆਪਣੇ ਬਾਬਾ ਪ੍ਰਧਾਨ ਅਮਰਜੀਤ ਬੋਲਦੇ ਆ ਜੀ।
ਠੀਕ ਆ ਬਾਈ ਜੀ, ਸ਼ੁਕਰੀਆ ਬਾਈ ਜੀ। ਪਰਚੀ ਬਾਰਾਂ
ਬਾਰਾਂ ਹਜ਼ਾਰ ਤਿੰਨ ਸੌ ਅੱਸੀ, ਉਹ ਪੀਲੀ ਪਰਚੀ ਦਿੱਤੀ।
ਬਾਰਾਂ ਹਜ਼ਾਰ ਤਿੰਨ ਸੌ ਅਠਾਈ ਨੰਬਰ ਪਰਚੀ ਦਾ।
ਕੂਪਨ ਨਹੀਂ ਦਿੱਤਾ, ਕੂਪਨ ਚੋਂ ਨਿਕਲੀ ਹੈ ਜੀ।
ਠੀਕ ਆ ਵੀਰ ਜੀ, ਮੈਂ ਸਮਝ ਗਿਆ ਵੀਰ ਜੀ।
ਠੀਕ ਹੈ।
ਸ਼ੁਕਰੀਆ ਜੀ।
ਚਲੋ ਜੀ, ਦੂਸਰੀ ਚੱਕ ਲਓ।
ਲੈ ਬਾਬਾ ਜੀ, ਇੱਕ ਪਰਚੀ ਤੁਸੀਂ ਚੱਕ ਜਾਓ ਜੀ।
ਚੱਕ ਦੋ ਬਾਬਾ ਜੀ।
ਲਾ ਕੇ
ਬਾਬਾ ਚੱਕੀ।
ਇੱਕ ਪਰਚੀ ਚੱਕ ਬਾਬਾ।
ਲੈ ਜੀ, ਆ ਵੀ।
ਖੜ ਜਾ ਬਾਬਾ ਇੱਕ
ਬਾਬਾ ਹੁਣ ਛੱਡ ਦੇ।
ਚਾਹ ਨਹੀਂ ਪਾਣੀ।
ਇਹ ਖੋਲੋ ਜੀ।
ਲੈ ਆ ਚੱਕਦੀ ਵੀਰੇ ਬਾਬਾ ਜੀ।
ਸੀਸੂ ਵਾਲਾ ਹੈ।
ਇਹ ਕਿੱਥੇ ਗਿਆ ਉਰੀ ਆ?
ਲੈ ਲਓ ਫੋਟੋ।
ਇਹ ਤਿਆਰ ਕਰਕੇ ਪਾ।
ਧਰਮਪੁਰੇ ਨਿਕਲੀ ਹੋਈ ਹੈ ਨਾ, ਬਲਰਾਜ ਕੇ ਨਾਮ।
ਨੰਬਰ ਉਹ ਵੀ ਪਿੰਡ ਵੀ ਨਹੀਂ ਪੂਰਾ
ਤਿੰਨ।
ਇਹ ਬਲਰਾਜ ਸਿੰਘ ਨਾਂ ਆ ਬਈ, ਅਠਾਨਵੇਂ ਇੱਕ ਸੌ ਬਵੰਜਾ ਛਪੰਜਾ ਇੱਕ ਸੌ ਚੁਤਾਲੀ ਨੰਬਰ ਆ, ਪਿੰਡਾ ਧਰਮਪੁਰਾ। ਉੱਨੀ ਅੱਸੀ ਪਰਚੀ ਦਾ ਨੰਬਰ ਆ ਜੀ।
ਬਲਰਾਜ।
ਇਹਨੂੰ ਵੀ ਫੋਨ ਲਾ ਦਿਓ।
ਲਾ ਦੇ ਨੰਬਰ।
ਯਾ ਕੀ ਐਸੇ ਇਸਮੇਂ ਕੀ ਹੈ?
ਗੀਜ਼ਰ ਹੈ
ਇਸਮੇਂ ਗੀਜ਼ਰ ਹੈ ਜੀ।
ਭਾਈ ਪਰਚੀ ਬਾਬੇ ਨੇ ਨਵੀਂ ਡਿੱਗੀ।
ਉਹ
ਨਿਕਲ ਗਿਆ ਜੀ ਰਾਤ ਆਪਣਾ।
ਇਹ ਦੋ ਪਰਚੀ ਚੱਕੀ ਗਈ ਲੈ ਲਈ।
ਮੈਂ ਦੋਵੇਂ ਨਾਮ ਹੀ।
ਹੈਲੋ ਹੈਲੋ ਹੈਲੋ।
ਤੇਰਾ ਤੋਂ ਨਾਮ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਪਰਚੀ ਇਹ ਤਾਂ ਤੈਨੂੰ ਲਈ ਹੋਈ।
ਕੌਣ ਜੀ?
ਬਾਈ ਜੀ, ਬਲਰਾਜ ਦੇ ਘਰੋਂ ਬੋਲਦੇ ਹੋ ਜੀ?
ਹਾਂਜੀ।
ਕਿਹੜਾ ਪਿੰਡ ਹੈ ਬਾਈ ਦਾ?
ਤੂੰ ਨਹੀਂ ਸਮਝਿਆ ਇੱਕ ਦੋ।
ਹੈਲੋ।
ਤੁਸੀਂ ਕਿੱਥੋਂ ਬੋਲਦੇ ਹੋ ਜੀ?
ਵੀਰੇ, ਅਸੀਂ ਗੁਰੂ ਘਰ ਦੀ ਪਰਚੀ ਕੱਟੀ ਦੀ ਪਿੰਡ ਬੱਲਰੇ। ਆਪਣਾ ਕਿਹੜਾ ਪਿੰਡ ਹੈ ਜੀ?
ਧਨਪੁਰੇ ਤੋਂ, ਧਨਪੁਰੇ ਤੋਂ ਬੋਲਦਾ ਬਾਈ।
ਅੱਛਾ ਵੀਰੇ, ਇੱਕ ਨਾ ਆਪਣਾ ਗੀਜ਼ਰ ਨਿਕਲਿਆ, ਕੂਪਨ ਕਟਾਇਆ ਹੋਣਾ ਸੁੰਨੇ ਫਰੀ ਵਾਲਾ, ਪਾਣੀ ਵਾਲਾ ਗੀਜ਼ਰ ਨਿਕਲਿਆ ਜੀ ਕੂਪਨ ਚ ਉੱਨੀ ਉੱਨੀ ਸੌ ਹੈ ਜੀ।
ਉੱਨੀ ਅੱਸੀ ਪਰਚੀ ਦਾ ਨੰਬਰ।
ਠੀਕ ਹੈ ਜੀ, ਕਿੱਦੇ ਫਿਰ ਕਦੋਂ ਆਵਾਂ ਜੀ ਲੈਣਾ?
ਕੱਲ ਨੂੰ ਆ ਜਾ ਵੀਰੇ, ਚਾਹੇ ਹੁਣ ਲੈ ਜਾ ਕੇ ਕਮੇਟੀ ਤੋਂ, ਕੋਈ ਚੱਕਰ ਨਹੀਂ।
ਚੱਲ ਮੈਂ ਕੱਲ ਨੂੰ ਪਰਚੀ ਜੀ ਨਾਲ ਲੈਣੀ ਪਊ ਬਾਈ?
ਹਾਂ ਜੀ ਵੀਰੇ, ਹਾਂ, ਪਰਚੀ ਨਾਲ ਲੈ ਕੇ ਆਉਣੀ ਚਾਹੀਦੀ।
ਵੀਰੇ, ਫੇਰ ਹੀ ਨਾਮ ਮਿਲੂਗਾ।
ਠੀਕ ਹੈ, ਧੰਨਵਾਦ ਬਾਈ ਜੀ, ਚੰਗਾ ਜੀ।
ਓਕੇ ਜੀ।